ਤੁਸੀਂ ਆ ਪਿਛਲੇ 2-3 ਦਿਨ ਤੋਂ ਹੜਤਾਲ ਚੱਲ ਰਹੀ ਸੀ PRTC PUNBUS ਠੇਕਾ ਕੱਚੇ ਮੁਲਾਜ਼ਮਾਂ ਦੀ, ਡਾਂਗਾਂ ਵੱਜਦੀਆਂ ਵੀ ਦੇਖੀਆਂ ਹੋਣੀਆਂ ਉਹਨਾਂ ਦੇ। ਕੁਝ ਨੌਜਵਾਨ ਕੰਡਕਟਰ ਡਰਾਈਵਰ ਜਿਹੜੇ ਸੀ ਬੱਸਾਂ ਤੇ ਚੜ੍ਹ ਕੇ ਆਪਣੇ ਤੇ ਤੇਲ ਸੁੱਟ ਕੇ ਅੱਗ ਲਾ ਰਹੇ ਸੀ। ਦੂਸਰੇ ਪਾਸੇ ਸਰਕਾਰ ਜਿਹੜੀ ਸੀ ਉਹਨਾਂ ਨੂੰ ਡਿਸਮਿਸ ਕਰ ਰਹੀ ਸੀ।
ਇਹਦੀ ਇੱਕ ਐਗਜ਼ਾਮਪਲ ਇਹ ਕਹਿ ਸਕਦੇ ਆ ਵੀ ਉਹ ਕੈਰਟ ਐਂਡ ਸਟਿਕ ਸਟੋਰੀ ਹੁੰਦੀ ਸੀ ਨਾ, ਹੁਣ ਇਹ ਫੋਟੋ ਵਿਖਾ ਦਿੰਦੇ ਨੇ ਗਾਜਰ ਦੀ ਤੇ ਮਗਰ ਡਾਂਗ ਅਸਲੀ ਮਾਰ ਦਿੰਦੇ। ਮੁਲਾਜ਼ਮ ਜਿਹੜਾ ਇਹ ਤਰਲੇ ਲੈ ਰਿਹਾ ਕਿ ਮੈਂ ਆਪਣੇ ਪਰਿਵਾਰ ਦਾ ਗੁਜ਼ਾਰਾ ਕਿਸ ਤਰ੍ਹਾਂ ਕਰਨਾ। 400 ਕਿਲੋਮੀਟਰ ਇਹਨਾਂ ਦੀ ਕਿਲੋਮੀਟਰ ਸਕੀਮ 'ਚ ਜਿਹੜੀ ਚੱਲਣ ਦੀ ਵੀ ਇੰਨੀ ਜੇ ਨਹੀਂ ਤੁਸੀਂ ਬੱਸ ਚਲਾਓਗੇ ਤੇ ਵਾਇਬਲ ਨਹੀਂ ਹੈਗੀ। ਹੁਣ ਉਹ ਆਪਣੀ ਥਾਂ ਤੇ ਬਿਲਕੁਲ ਸਹੀ ਕਹਿ ਰਹੇ ਨੇ ਵੀ ਸਾਡਾ ਢਿੱਡ ਕੱਟ ਕੇ ਤੇ ਤੁਸੀਂ ਫ੍ਰੀ ਸੇਵਾ ਦੇ ਰਹੇ ਹੋ। ਉਹ ਕਿਹੜੀ ਸਰਕਾਰ ਹੈ, ਉਹ ਕਿਹੜਾ ਡੈਮੋਕ੍ਰੈਟਿਕ ਸੈਟਅਪ ਆ? ਅਸੀਂ ਤੇ ਆਪਾਂ ਕਦੇ ਇਮੇਜਿਨ ਨਹੀਂ ਕਰ ਸਕਦੇ, ਕਦੇ ਸੁਪਨੇ 'ਚ ਨਹੀਂ ਸੋਚ ਸਕਦੇ ਕਿ ਆਪਣੇ ਮੁਲਾਜ਼ਮਾਂ ਦੇ ਉੱਤੇ ਤੁਸੀਂ ਡਾਂਗ ਸੋਟਾ ਫੇਰੋ, ਔਰ ਜਿਸ ਬੇਦਰਦੀ ਨਾਲ, ਬੇਰਹਿਮੀ ਨਾਲ ਹੋ ਰਿਹਾ, ਗਲੋਬਲ ਇੰਪ੍ਰੈਸ਼ਨ ਕੀ ਜਾ ਰਿਹਾ ਉਹਦਾ, ਨੈਸ਼ਨਲ ਲੈਵਲ ਤੇ ਕੀ ਫਰਕ ਪੈ ਰਿਹਾ, ਤੇ ਉਸ ਬੱਚੇ ਦੇ ਪਰਿਵਾਰ ਤੇ, ਉਹਦੇ ਮਾਪੇ ਤੇ ਕੀ ਬੀਤ ਰਹੀ ਹੋਏਗੀ ਜਿਹਨੂੰ ਉਹਦੀ ਸਰਕਾਰ ਆਪਣੇ ਮੁਲਾਜ਼ਮ ਨੂੰ ਕੁੱਟ ਰਹੀ ਹੈ।